ਸਭ ਅੰਮ੍ਰਿਤਸਰ ਦੇ ਲੋਕ ਜਾਣਦੇ ਨੇ ਸਰਦਾਰ ਬਿਸ਼ਨ ਸਿੰਘ ਸਮੁੰਦਰੀ ਨੂੰ, ਸਰਦਾਰ ਤੇਜਾ ਸਿੰਘ ਸਮੁੰਦਰੀ ਨੂੰ ਤਾਂ ਜਾਣਦੇ ਹੀ ਜਾਣਦੇ।
ਹਾਂਜੀ। ਬਿਲਕੁਲ, ਤੁਹਾਡੇ ਫਾਦਰ ਦਾ ਵੀ ਨਾਮ ਬਿਲਕੁਲ ਜਾਣਦੇ।
ਤੇ ਮੈਂ ਆਪਣੇ ਮਦਰ ਦਾ ਆਲਵੇਜ਼ ਮੈਂਸ਼ਨ ਕਰਦਾ, ਕਿਉਂਕਿ ਲੋਕੀ ਕਹਿੰਦੇ ਨੇ ਆਪਣੇ ਪਿੰਡਾਂ ਦੀਆਂ ਕੁੜੀਆਂ ਪੜ੍ਹਦੀਆਂ ਨਹੀਂ,
ਹਾਂਜੀ।
ਲੇਕਿਨ ਮੇਰੇ ਮਦਰ ਉੱਨੀ ਸੌ ਅਠਵੰਜਾ ਚ ਅਮਰੀਕਾ ਚੋਂ ਪੀ ਐਚ ਡੀ ਕਰਕੇ ਵਾਪਸ ਅੰਮ੍ਰਿਤਸਰ ਆਏ ਤੇ ਉਹਨਾਂ ਨੇ government college for woman Amritsar ਚ ਪੜ੍ਹਾਇਆ। ਮੈਨੂੰ ਕਈ ਵਾਰੀ ਲੋਕ ਪੁੱਛਦੇ ਨੇ, ਤੁਸੀਂ ਰਹੋਗੇ? ਉਹ ਭਾਈ, ਮੈਂ ਆਪਣੇ ਘਰ ਨਹੀਂ ਰਵਾਂਗਾ ਤਾਂ ਕਿੱਥੇ ਰਵਾਂਗਾ? ਅੰਮ੍ਰਿਤਸਰ ਦਾ ਪਲਿਆ ਹੋਇਆ ਡਿਪਲੋਮੈਟ ਹੈ, ਜੋ ਵੀ ਤੁਸੀਂ ਕਹੋ ਪਬਲਿਕ ਸਰਵੈਂਟ ਹੈ, ਬਟ ਅੰਮ੍ਰਿਤਸਰ ਦਾ ਪਲਿਆ ਹੋਇਆ ਤੇ ਮੇਰਾ ਘਰ ਅੰਮ੍ਰਿਤਸਰ ਹੈ।
ਜੀ।
ਮੈਂ ਕੋਈ ਖਰੀਦਿਆ ਨਹੀਂ, ਮੈਂ ਕੋਈ ਰੈਂਟ ਤੇ ਨਹੀਂ ਲਿਆ।
ਸਰਦਾਰ ਤੇਜਾ ਸਿੰਘ ਸਮੁੰਦਰੀ ਹੋਰਾਂ ਦਾ, ਤੁਹਾਡੇ ਦਾਦਾ ਜੀ ਦਾ ਬਹੁਤ ਵੱਡਾ ਨਾਮ, ਉਹਨਾਂ ਦਾ ਪੋਤਾ ਜਦੋਂ ਆਪਣੇ ਪਿੰਡਾਂ ਵੱਲ ਨੂੰ ਆਉਂਦਾ ਤੇ ਪਿੰਡਾਂ ਵਾਲਿਆਂ ਦਾ ਹੁੰਗਾਰਾ ਕਿਵੇਂ ਹੈ ਫਿਰ?
ਮੈਨੂੰ ਪਿੰਡਾਂ ਵਾਲਿਆਂ ਨੇ, ਸ਼ਹਿਰਾਂ ਵਾਲਿਆਂ ਨੇ, ਆਪਣਾ ਜਿਹੜਾ ਸਾਰਾ ਭਾਈਚਾਰਾ ਆ, ਬਹੁਤ ਪਿਆਰ ਨਾਲ ਮਿਲਿਆ, ਕਿਉਂਕਿ ਜਿਹੜੇ ਮੈਂ ਆਈਡੀਆ ਸ਼ੇਅਰ ਕਰਦਾ ਆ ਉਹਨਾਂ ਨੂੰ ਸੁਣ ਕੇ ਔਰ ਉਹਨਾਂ ਨੂੰ ਉਹਨਾਂ ਤੱਕ ਪਹੁੰਚਾਉਣਾ ਇੰਪੋਰਟੈਂਟ ਹੈ, ਕਿਉਂਕਿ ਲੋਕਾਂ ਨੂੰ ਪਤਾ ਹੋਣਾ ਚਾਹੀਦਾ।
ਹੂੰ।
ਜਿਸ ਤਰ੍ਹਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਇਹ ਪਰਾਲੀ ਹੈ।
ਜੀ।
ਤੁਹਾਨੂੰ ਪਤਾ ਪਰਾਲੀ ਇਸ ਵੇਲੇ ਇੱਕ ਅਮਰੀਕਨ ਕੰਪਨੀ ਹੈ ਜਿਹੜੀ ਉਹਨੂੰ ਇਸਤੇਮਾਲ ਕਰਕੇ ਏਅਰ ਫਿਊਲ, ਮਤਲਬ ਹਵਾਈ ਜਹਾਜ਼ਾਂ ਦਾ ਜਿਹੜਾ ਤੇਲ ਹੈ, ਉਹਦੇ 'ਚ ਬਣਾ ਰਹੀ ਹੈ, ਜਿਹਦਾ ਮਤਲਬ ਕਿ ਉਹਦੀ ਮੁਆਵਜ਼ਾ ਕਿੰਨਾ ਜ਼ਿਆਦਾ ਮਿਲੂਗਾ।
ਜੀ। ਜੀ।
ਔਰ ਉਹਦਾ ਸੀਈਓ ਉਸ ਕੰਪਨੀ ਦਾ ਪੰਜਾਬੀ ਹੈ, ਥਾਪੜ ਇੰਸਟੀਚਿਊਟ ਦਾ ਪੜ੍ਹਿਆ ਹੋਇਆ। ਐਕਚੁਅਲੀ ਉਹ ਅੰਮ੍ਰਿਤਸਰ ਨੂੰ ਹੀ ਬਿਲੋਂਗ ਕਰਦਾ ਆ।
ਠੀਕ ਹੈ ਜੀ।
ਮੈਂ ਉਹਨਾਂ ਨਾਲ ਗੱਲ ਕੀਤੀ, ਬਟ ਕਿੰਨੇ ਸਾਡੇ ਫਾਰਮਰਸ ਨੂੰ ਪਤਾ ਹੈ? ਮੈਂ ਤਦੇ ਹੀ ਵਾਪਸ ਉਸ ਸਵਾਲ ਤੇ ਆਉਣਾ ਆ ਕਿ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਫਾਰਮਰ ਦੀ ਇਨਕਮ ਵਧੇ,
ਜੀ।
ਉਹ ਇੰਡਸਟਰੀ ਵਧਾਵੇ, ਕੋਆਪਰੇਟਿਵ ਵਧਾਵੇ ਜਾਂ ਯੂਨੀਅਨ ਵਾਲਾ ਵਧਾਵੇ।
ਜੀ।
ਸਾਡੇ ਸਾਰਿਆਂ ਦਾ ਫਰਜ਼ ਬਣਦਾ ਅਸੀਂ ਇਕੱਠੇ ਹੋ ਕੇ ਜਿਹੜਾ ਸਾਡਾ ਫਾਰਮਰ ਹੈ, ਕਿਉਂਕਿ ਮੈਂ ਵੀ ਇੱਕ ਫਾਰਮਿੰਗ ਫੈਮਿਲੀ ਨੂੰ ਬਿਲੋਂਗ ਕਰਦਾ ਹਾਂ।
ਠੀਕ ਹੈ ਜੀ।
ਮੇਰੀ ਵੀ ਜ਼ਮੀਨ ਖਾਨਕੋਟ 'ਚ ਹੈਗੀ ਆ, ਘਰ ਮੇਰਾ ਤਿੰਨ ਸੌ ਤਿਹੱਤਰ ਗ੍ਰੀਨ ਐਵਨਿਊ 'ਚ ਹੈ, ਸਰਦਾਰ ਬਿਸ਼ਨ ਸਿੰਘ ਸਮੁੰਦਰੀ ਨੇ ਬਣਾਇਆ ਆ।
ਜੀ। ਜੀ। ਜੀ।
ਸਭ ਅੰਮ੍ਰਿਤਸਰ ਦੇ ਲੋਕ ਜਾਣਦੇ ਨੇ ਸਰਦਾਰ ਬਿਸ਼ਨ ਸਿੰਘ ਸਮੁੰਦਰੀ ਨੂੰ, ਸਰਦਾਰ ਤੇਜਾ ਸਿੰਘ ਸਮੁੰਦਰੀ ਨੂੰ ਤਾਂ ਜਾਣਦੇ ਹੀ ਜਾਣਦੇ।
ਹਾਂਜੀ। ਬਿਲਕੁਲ, ਤੁਹਾਡੇ ਫਾਦਰ ਦਾ ਵੀ ਨਾਮ ਬਿਲਕੁਲ ਜਾਣਦੇ।
ਤੇ ਮੈਂ ਆਪਣੇ ਮਦਰ ਦਾ ਆਲਵੇਜ਼ ਮੈਂਸ਼ਨ ਕਰਦਾ, ਕਿਉਂਕਿ ਲੋਕੀ ਕਹਿੰਦੇ ਨੇ ਆਪਣੇ ਪਿੰਡਾਂ ਦੀਆਂ ਕੁੜੀਆਂ ਪੜ੍ਹਦੀਆਂ ਨਹੀਂ, ਲੇਕਿਨ ਮੇਰੇ ਮਦਰ ਉੱਨੀ ਸੌ ਅਠਵੰਜਾ ਚ ਅਮਰੀਕਾ ਚੋਂ ਪੀ ਐਚ ਡੀ ਕਰਕੇ ਵਾਪਸ ਅੰਮ੍ਰਿਤਸਰ ਆਏ ਤੇ ਉਹਨਾਂ ਨੇ government college for woman Amritsar ਚ ਪੜ੍ਹਾਇਆ, ਉਹਦੇ ਬਾਅਦ ਪ੍ਰਿੰਸੀਪਲ ਬਣੇ।
ਹਾਂਜੀ।
ਤੇ ਮੈਂ ਵੀ ਆਪਣੀ ਭਾਰਤ ਸਰਕਾਰ ਦੀ ਸੇਵਾ ਕਰਕੇ ਛੱਤੀ ਸਾਲਾਂ ਬਾਅਦ ਆਪਣੇ ਵਾਪਸ ਅੰਮ੍ਰਿਤਸਰ ਪਹੁੰਚੇ।
ਅੰਮ੍ਰਿਤਸਰ।
ਔਰ ਅੰਮ੍ਰਿਤਸਰ ਮੇਰਾ ਘਰ ਹੈ। ਮੈਨੂੰ ਕਈ ਵਾਰੀ ਲੋਕ ਪੁੱਛਦੇ ਨੇ, ਤੁਸੀਂ ਰਹੋਗੇ? ਉਹ ਭਾਈ, ਮੈਂ ਆਪਣੇ ਘਰ ਨਹੀਂ ਰਹਾਂਗਾ ਤਾਂ ਕਿੱਥੇ ਰਹਾਂਗਾ?
ਆ ਇਹ ਸਵਾਲ ਤਾਂ ਕੀਤਾ ਜਾਂਦਾ, ਕਹਿੰਦੇ ਵੀ ਡਿਪਲੋਮੈਟ ਅਕਸਰ ਇੱਥੇ ਟਿਕਦੇ ਨਹੀਂ ਹੈ ਜੀ। ਖਾਸ ਤੌਰ ਤੇ ਜੇ ਪੁਰਾਣੀ ਹਿਸਟਰੀ ਵੇਖੀਏ, ਲੋਕ ਕਹਿੰਦੇ ਆ ਕਿ ਮੁੜ ਕੇ ਕੋਈ ਗੇੜਾ ਨਹੀਂ ਮਾਰਦਾ। ਤੁਸੀਂ ਫਿਰ ਵਿਸ਼ਵਾਸ ਦਿਵਾਉਂਦੇ ਹੋ ਵੀ ਇੱਥੇ ਹੀ ਰਹੋਗੇ?
ਭਾਈ ਸਾਹਿਬ, ਮੈਂ ਅੰਮ੍ਰਿਤਸਰ ਦਾ ਪਲਿਆ ਹੋਇਆ ਡਿਪਲੋਮੈਟ ਹੈ। ਜੋ ਵੀ ਤੁਸੀਂ ਕਹੋ, ਪਬਲਿਕ ਸਰਵੈਂਟ ਹੈ, ਬਟ ਅੰਮ੍ਰਿਤਸਰ ਦਾ ਪਲਿਆ ਹੋਇਆ ਤੇ ਮੇਰਾ ਘਰ ਅੰਮ੍ਰਿਤਸਰ ਹੈ।
ਜੀ।
ਮੈਂ ਕੋਈ ਖਰੀਦਿਆ ਨਹੀਂ, ਮੈਂ ਕੋਈ ਰੈਂਟ ਤੇ ਨਹੀਂ ਲਿਆ। ਤਿੰਨ ਸੌ ਤਿਹੱਤਰ ਗ੍ਰੀਨ ਐਵਨਿਊ, ਸਮੁੰਦਰੀ ਹਾਊਸ ਸਭ ਜਾਣਦੇ ਨੇ ਤੇ ਉੱਥੇ ਹੀ ਮੈਂ ਰਹਿਣਾ। ਤੇ ਇਸ ਕਰਕੇ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਮੈਂ ਨਿਕਲ ਕੇ ਕਿਤੇ ਹੋਰ ਜਾਵਾਂ।
ਤੁਹਾਨੂੰ ਮੈਂ ਐਜੂਕੇਸ਼ਨ ਵਾਲੀ ਗੱਲ ਯਾਦ ਕਰਾ ਦਿਆਂ, ਤੁਸੀਂ ਕਿਹਾ ਸੀ ਮੈਨੂੰ ਯਾਦ ਕਰਵਾਇਓ। ਤੁਹਾਡੇ ਮਦਰ ਇੱਥੇ ਪੜ੍ਹੇ, ਤੁਹਾਡੇ ਫਾਦਰ ਤੇ ਸੁਭਾਵਿਕ ਤੁਸੀਂ ਵੀ ਕਿਹਾ ਕਿ ਮੈਂ ਇੱਥੋਂ ਹੀ ਪੜ੍ਹ ਕੇ ਤੇ ਸਾਰਾ ਕੁਝ ਅਫਸਰ ਬਣਿਆ, ਜੇ ਮੈਂ ਵਿਦੇਸ਼ ਵੀ ਗਿਆ ਤਾਂ ਮੈਂ ਵਾਪਸ ਪਰਤਿਆ। ਸ਼ਾਇਦ ਇਹੀ ਗੱਲ ਤੁਸੀਂ ਕਨੈਕਟ ਕਰਨੀ ਚਾਹੁੰਦੇ ਸੀ ਕਿ ਵਿਦੇਸ਼ੀ ਪੜ੍ਹਾਈ ਤੇ ਇੱਥੋਂ ਦੀ ਪੜ੍ਹਾਈ ਦਾ ਜਿਹੜਾ ਫਰਕ ਹੈਗਾ।
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਸੀ ਕਿ ਦੇਖੋ, ਜਦੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਬਣੀ ਹੈ, ਉਹਦੇ ਡਿਪਾਰਟਮੈਂਟ ਅੱਜ ਵੀ ਦੇਖੋ, ਲਾਈਫ ਸਾਇੰਸਸ, ਸੋਸ਼ਲ ਸਾਇੰਸਸ, ਉਹ ਸਮੁੰਦਰੀ ਸਾਹਿਬ ਨੇ ਆਪਣੇ ਅਮਰੀਕਾ ਦੇ ਐਕਸਪੀਰੀਅੰਸ ਦੇ ਯੂਜ਼ ਕਰਕੇ ਬਣਾਏ।